ਕਿਹੜੇ ਐਸੇ ਮੁੱਦੇ ਆ ਜਿਨ੍ਹਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਕੀ ਬੀਜੇਪੀ ਨੇ ਕੀਤਾ ਹੈ ਜਾਂ ਕੀ ਕਰਨ ਜਾ ਰਹੀ ਹੈ ਜਾਂ ਕਿਹੜਾ ਕੁਝ ਕਰਨਾ ਬਰਹਿੰਦਾ ਮੁੱਦੇ ਕਿਹੜੇ ਲੈ ਕੇ ਆਜਿ ਬਟਿੰਡਾ ਆ ਕੇ ਬੋਲੇ ਸੰਗਰਮ ਜਾ ਦੇਖੋ ਬਟਿੰਡਾ ਹਲਕੇ ਦੇ ਵਿੱਚ ਜੋ ਵੀ ਕੁਝ ਹੋਇਆ ਉਹ ਬੀਜੇਪੀ ਦੇ ਕਾਰਨ ਨਹੀਂ ਹੋਇਆ ਹੈ ਬਟਿੰਡੇ ਦੇ ਵਿੱਚ ਏਮਜ਼ ਬਣਿਆ ਬੀਜੇਪੀ ਸਰਕਾਰ ਨੇ ਦਿੱਤਾ ਸੈਂਟਰਲ ਯੂਨੀਵਰਸਿਟੀ ਬਣੀ ਬੀਜੇਪੀ ਸਰਕਾਰ ਨੇ ਦਿੱਤੀ ਜਿਹੜਾ ਸੜਕਾਂ ਦਾ ਜਾਲ ਵਿੱਚ ਆਇਆ ਜਾ ਰਿਹਾ ਉਹ ਵੀ ਬੀਜੇਪੀ ਸਰਕਾਰ ਦਾ ਹੈ ਉਹ ਸਮਾਨ ਭਾਰਤ ਵਾਲੀਆ ਸਕੀਮਾ ਬੀਜੇਪੀ ਸਰਕਾਰ ਦੀ ਹੈ ਸੋ ਜਿਹੜਾ ਜਿਹੜਾ ਹੁਣ ਆਪਾਂ ਇੱਕ ਮੁਹੱਲਾ ਕਲੀਨਿਕ ਖੋਲ ਰੇ ਹਾਂ ਉਹ ਵੀ ਵੈਲਨੈਸ ਸੈਂਟਰ ਦੇ ਨਾਮ ਤੇ ਗਰਾਡ ਸੈਂਟਰ ਗਵਰਨਮੈਂਟ ਵੱਲੋਂ ਆਈ ਹੋਈ ਸੀ ਪ੍ਰੈਗਨੈਂਟ ਮਦਰਸ ਨੂੰ ਅਡੋਲੋਸੈਂਟ ਗਰਲਸ ਨੂੰ ਹਰ ਵਰਗ ਨੂੰ ਇਸ ਲਈ 10000 ਲੰਡਰ ਦਿੱਤੇ ਆ ਘਰਾਂ ਵਾਸਤੇ ਪੈਸੇ ਦਿੱਤੇ ਆ ਕਿਸਾਨਾਂ ਨੂੰ ਦੇਖਾਤਿਆਂ ਵਿੱਚ ਪੈਸੇ ਪਾਏ ਆ ਸੋ ਸਾਰਾ ਕੁਝ ਬੀਜੇਪੀ ਸਰਕਾਰ ਨੇ ਕੀਤਾ ਉਹਨਾਂ ਤੋਂ ਬਿਨਾਂ ਹੋਰ ਤਾਂ ਕਿਸੇ ਸਰਕਾਰ ਨੇ ਕੁਝ ਕੀਤਾ ਹੀ ਨਹੀਂ ਕਿਸਾਨ ਤੋੜਾ ਬਹੁਤ ਵੱਡਾ ਵਿਰੋਧ ਕਰ ਰਿਹਾ ਅੱਜ ਵੀ ਵਿਰੋਧ ਕਰ ਰਿਹਾ ਫਿਰ ਤੁਸੀਂ ਕਿਵੇਂ ਪ੍ਰਚਾਰ ਕਰੋਗੇ ਕਿਵੇਂ ਫੂਕਲਾਓਗੇ ਤੁਸੀਂ ਕਿਉਂਕਿ ਤੁਹਾਨੂੰ ਤਾਂ ਘਰ ਘਰ ਤੇਵੇਂ ਜਾਣਾ ਪੈਣਾ ਹੈ ਮੁਹੱਲਾ ਮੁਹੱਲਾ ਗਲੀ ਗਲੀ ਤੁਹਾਨੂੰ ਜਾਣਾ ਪੈਣਾ ਤੇ ਪਰ ਕਿਸਾਨ ਤਾਂ ਬੜਾ ਵਿਰੋਧ ਕਰ ਰਿਹਾ ਕਿਸਾਨ ਬਹੁਤ ਵੱਡਾ ਵਿਰੋਧ ਆਪ ਸਰਕਾਰ ਦਾ ਕਰ ਰਿਹਾ ਤੁਸੀਂ ਕੁੜੀਆਂ ਸਾਹਿਬ ਦਾ ਹਾਲ ਦੇਖਿਆ ਹੋਣਾ ਤੁਸੀਂ ਪੀਰਪੋਟ ਦੇ ਵਿੱਚ ਕਰਮਜੀਤ ਅਨਮੋਲ ਦੀਆਂ ਰੈਲੀਆਂ ਦੇਖਿਆ ਹੋਣਾ ਕਿਵੇਂ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਮਲੂਕਾ ਸਾਹਿਬ ਕਹਿੰਦੇ ਵੀ ਮੈਂ ਤਾਂ ਅਕਾਲੀ ਐ ਤੇ ਕੀ ਤੁਹਾਡੇ ਮਤਲਬ ਸਰੋ ਸਾਹਿਬ ਆਹੋ ਲੁਕਾ ਸਾਹਿਬ ਉਹ ਕੱਲ ਨੂੰ ਤੁਹਾਡੀ ਮਦਦ ਕਰਨਗੇ ਜਾਂ ਉਹ ਤੁਹਾਡਾ ਖੇਡ ਦੇ ਵਿੱਚ ਆ ਕੇ ਵਿਰੋਧ ਕਰਨਗੇ ਜੋ ਵੀ ਕੈਂਡੀਡੇਟ ਖੜਾ ਹੁੰਦਾ ਇਸੇ ਉਮੀਦ ਨਾਲ ਖੜਾ ਹੁੰਦਾ ਕਿ ਮੈਨੂੰ ਲੋਕਾਂ ਦੀ ਸਪੋਰਟ ਮਿਲੇਗੀ ਮੈਨੂੰ ਹਲਕੇ ਦੀ ਸਪੋਰਟ ਮਿਲੇਗੀ ਮੈਨੂੰ ਸਾਰੇ ਪਰਿਵਾਰ ਦੀ ਸਪੋਰਟ ਮਿਲੇਗੀ ਮੈਂ ਉਮੀਦ ਕਰਦੀ ਆ ਮੇਰੀ ਸਪੋਰਟ ਕਰਨਗੇ ਲੰਬੀ ਹਲਕੇ ਲੰਬੀ ਹਲਕੇ ਆ ਬਠਿੰਡਾ ਹਲਕੇ ਦੇ ਵਿੱਚ ਬਿਬਾ ਹਰਸ਼ਮਿਤਰਾ ਨਾਲ ਤੁਹਾਡਾ ਮੁਕਾਬਲਾ ਕਿਵੇਂ ਦਾ ਰਹਿਣ ਵਾਲਾ ਹੈ ਜਾਂ ਤੁਸੀਂ ਉਹਨਾਂ ਦੇ ਮੁਕਾਬਲੇ ਵਿੱਚ ਕਿਵੇਂ ਉਹਨਾਂ ਨੂੰ ਫਾਈਟ ਦੋਗੇ ਜੀ ਨਹੀਂ ਮੇਰਾ ਉਹਨਾਂ ਨਾਲ ਕੋਈ ਮੁਕਾਬਲਾ ਨਹੀਂ ਹੈਗਾ ਉਹਨਾਂ ਦੀ ਮੇਰੇ ਨਾਲ ਕੋਈ ਫਾਈਟ ਨਹੀਂ ਹੈਗੀ ਬੀਜੇਪੀ ਬਹੁਤ ਵੱਡੀ ਮਾਰਜਿਨ ਨਾਲ ਜਿੱਤੇਗੀ ਜਿਹੜੀਆਂ ਕੋਈ 5-7% ਵੋਟਰ ਰਹਿ ਜਾਣੀਆਂ ਬਾਕੀ ਦੇ ਵੀ ਦਾਰ ਆਪਸ ਵੰਡ ਲੈਣਗੇ ਬਿਬਾ ਹਰਸ਼ਮਿਤਰਾ ਨਾਲ ਕੋਈ ਮੁਕਾਬਲਾ ਨਹੀਂ ਮੇਰਾ ਮੇਰਾ ਉਹਨਾਂ ਨਾਲ ਕੀ ਮੁਕਾਬਲਾ ਆ ਮੈਡਮ ਆਪ ਪਿੱਛੇ ਜੀ ਪਾਰੇ ਬਾਰਸ਼ ਨਾਲ ਗੜੇ ਮਾਰੀ ਨਾਲ ਆ ਕਿਸਾਨਾਂ ਦੀ ਫਸਲ ਖਰਾਬ ਹੋਈ ਹੈ ਤੇ ਪੰਜਾਬ ਸਰਕਾਰ ਵੱਲੋਂ ਕੋਈ ਹਜ ਤੱਕ ਉਹਦੀ ਗਿਰਦੌਰੀ ਨਹੀਂ ਕਰਾਈ ਗਈ ਕੋਈ ਉਹ ਜੀ ਪੁੱਛ ਕੇ ਛੇ ਨਹੀਂ ਕੀਤੀ ਜੀ ਤੁਸੀਂ ਇਹ ਸਰਕਾਰ ਤੱਕ ਇਹ ਗੱਲ ਪਹੁੰਚਾਉਂਦੇ ਜੀ ਕਿ ਕਿਸਾਨਾਂ ਨੂੰ ਮੋੜ ਦਾ ਮੁਆਵਜ਼ਾ ਦਿਵਾ ਲਓ ਕਿ ਬੰਦਾ ਹਰ ਜੀ ਸਾਹਿਬ ਨੂੰ ਕਹਿ ਕੇ ਗਿਰਦੌਰੀ ਕਰਾਈ ਜਾਵੇ ਜੀ ਆ ਨਾਲ ਦੇ ਪਿੰਡਾਂ ਦੀ ਗੱਲ ਹੈ ਹਾਂਜੀ ਬਿਲਕੁਲ ਹੁਣ ਇੱਕਾਂਵੇਂ ਚੋਣਾਂ ਤੋਂ ਬਾਅਦ ਹੀ ਪੋਸੀਬਲ ਹੋਊਗਾ ਪਰ ਕਿਉਂਕਿ ਇੱਥੇ ਆਪ ਸਰਕਾਰ ਸੀ ਉਹਨਾਂ ਨੂੰ ਇਹ ਕਰਾਉਣਾ ਚਾਹੀਦਾ ਸੀ ਜੋ ਉਹਨਾਂ ਨੇ ਪ੍ਰੋਮਿਸ ਕੀਤਾ ਸੀ ਕਿ ਅਸੀਂ ਮੁਰਗੀ ਦਾ ਅੰਡੇਆਂ ਦਾ ਸਾਰੇ ਕਿਸਾਨ ਦਾ ਮਾਮਲਾ ਦੇਵਾਂਗੇ ਇਹਨਾਂ ਨੂੰ ਦੇਣਾ ਚਾਹੀਦਾ ਸੀ ਇਸੇ ਕਰਕੇ ਹੀ ਕਿਸਾਨ ਹੁਣ ਆਪ ਦਾ ਵਿਰੋਧ ਕਰ ਰਹੇ ਆ ਇਸੇ ਕਰਕੇ ਹੀ ਉਹ ਵਾਰ-ਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਪੇਰ ਰਹੇ ਕਿੰਨੀਆਂ ਉਹ ਸੀਟਾਂ ਥੋੜੋ ਲੱਗਦਾ ਵੀ ਭਾਜੀਪੀ ਜਿਹੜੀ ਜਿੱਤੂਗੀ ਕਿਉਂਕਿ ਜਿਹੜੇ ਸਰਵੇ ਦੇ ਅਨੁਸਾਰ ਸਾਰੀ ਭਾਜੀਪੀ ਜਿੱਤੂਗੀ 13 ਵਿੱਚ 13 ਸੀਟਾਂ ਤੁਸੀਂ ਜਿੱਤੋਗੇ ਬਿਲਕੁਲ ਬਿਲਕੁਲ ਠੀਕ ਹੈ ਥੈਂਕ ਯੂ ਧੰਨਵਾਦ